ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਸਾਰੀ ਵੀਡੀਓ। ਹਾਂਜੀ ਦੋਸਤੋ, ਜਿਹੜੀਆਂ ਤੁਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹੋ, ਸ਼ਹਿਰ ਸਮਾਣੇ ਦੀਆਂ ਨੇ, ਜਿੱਥੇ ਗੁਰਚਰਨ ਕੌਰ ਰੰਧਾਵਾ ਮੈਡਮ ਇੱਥੇ ਪਹੁੰਚੇ ਤੇ ਉਹਨਾਂ ਵੱਲੋਂ ਇਹ ਜਿਹੜਾ ਇਕੱਠ ਇੱਕ ਮੰਗਟ ਮਵੀ ਜੋ ਇੱਕ ਬਲਾਕ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਹੇਠ ਇਕੱਠ ਹੋਇਆ। ਮੌਕੇ ਦੀ ਤਸਵੀਰਾਂ ਤੁਸੀਂ ਸਾਂਝੀਆਂ ਕਰ ਰਹੇ ਹੋ, ਜਿੱਥੇ ਸੰਦੀਪ ਸਿੰਗਲਾ ਤੇ ਰਸਪਾਲ ਸਿੰਘ ਜੋੜਾ ਮਾਜਰਾ ਉਹ ਵੀ ਇੱਥੇ ਨਜ਼ਰ ਆਏ ਤੇ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੋ ਜਗ੍ਹਾ ਤੇ ਇਕੱਠ ਹੋਇਆ ਅੱਜ, ਇੱਕ ਧਰਮਸ਼ਾਲਾ ਨੈਣਾ ਆਰੀਆ, ਉੱਥੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਸਾਬਕਾ ਐਮਐਲਏ ਕਾਕਾ ਹਰਜਿੰਦਰ ਸਿੰਘ ਨਜ਼ਰ ਆਏ ਆ। ਕਾਕਾ ਹਰਜਿੰਦਰ ਸਿੰਘ ਜੀ ਜੋ ਇੱਥੇ ਨਜ਼ਰ ਆਏ, ਸਾਬਕਾ ਐਮਐਲਏ ਨੇ, ਉਹਨਾਂ ਦਾ ਵੀ ਇਕੱਠ ਤੁਹਾਨੂੰ ਦਿਖਾਉਂਦੇ ਹਾਂ। ਇਹ ਮੌਕੇ ਦਾ ਇਕੱਠ ਇਹਨਾਂ ਦਾ, ਇਹ ਵੀ ਤਸਵੀਰਾਂ ਆਪਾਂ ਸਾਂਝੀਆਂ ਕਰਦੇ ਹਾਂ।
ਮੇਰੇ ਪਿਤਾ ਜੀ 8 ਇਲੈਕਸ਼ਨਾਂ ਸਨੌਰ ਹਲਕੇ ਤੋਂ ਲੜੇ ਆ, ਅਸੀਂ ਹਮੇਸ਼ਾ ਹੀ ਸਨੌਰ ਤੋਂ ਲੜਦੇ ਰਹੇ ਆ। ਤਾਂ ਸਮਾਣੇ ਨੂੰ ਇੱਕ ਹਾਰੀ ਹੋਈ ਸੀਟ ਸਮਝਦੇ ਸੀ ਪੰਜਾਬ ਦੇ ਲੋਕ ਵੀ ਜਿਹੜਾ ਬੰਦਾ ਜਾਊਗਾ ਸਮਾਣੇ ਤੋਂ ਹਾਰ ਜਾਊਗਾ। ਜਦੋਂ ਮੈਂ ਇੱਥੇ ਆਇਆ ਸੀ, ਲੋਕ ਮੈਨੂੰ ਸਲਾਹ ਦਿੰਦੇ ਹੁੰਦੇ ਸੀ ਵੀ ਰਾਣਿੰਦਰ ਹਾਰ ਗਿਆ ਯਾਰ, ਤੂੰ ਕਿਵੇਂ ਜਿੱਤੇਗਾ? ਔਰ ਅਕਾਲੀ ਪਾਰਟੀ ਮੈਨੂੰ ਬਿਲਕੁਲ ਵੀ ਸੀਰੀਅਸਲੀ ਨਹੀਂ ਲੈਂਦੀ ਸੀ ਕਿ ਇਹ ਕਿੱਥੇ ਤੋਂ ਆ ਗਿਆ, ਇਹ ਬਣ ਜਾਊਗਾ। ਔਰ ਹੌਲੇ ਹੌਲੇ ਇਹ ਪਰਿਵਾਰ ਮੇਰਾ ਬੈਠਾ, ਇਹਨਾਂ ਨੇ ਮਾਹੌਲ ਬਣਾਇਆ, ਪਿੰਡਾਂ ਦੇ ਪਿੰਡ, ਪਿੰਡਾਂ ਦੇ ਸਾਡਾ ਪੂਰਾ ਸੰਗਠਨ ਨਾਲ ਹੋ ਕੇ ਦਿਨ ਰਾਤ ਕਰਕੇ ਐਮਐਲਏ ਇਹਨਾਂ ਨੇ ਬਣਾਇਆ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਕਦੇ ਮੋੜਾ ਮੋੜ ਹੀ ਨਹੀਂ ਸਕਦਾ, ਮੇਰੀਆਂ ਪੁਸ਼ਤਾਂ ਨਹੀਂ ਮੋੜ ਸਕਦਾ। ਸੋ ਮੈਡਮ, ਅਸੀਂ ਐਮਐਲਏ ਬਣੇ, ਸਾਡੀ ਸਰਕਾਰ ਬਣੀ, ਸਾਨੂੰ ਮਾਣ ਹੈ ਕਿ ਬਹੁਤ ਵਧੀਆ ਅਸੀਂ ਇੱਥੇ ਕਾਂਗਰਸ ਖੜੀ ਕੀਤੀ ਇਸ ਹਲਕੇ ਦੇ ਵਿੱਚ। ਇੱਥੇ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਹੋਈ, ਸਾਡੇ ਚਾਰੋਂ ਹੀ ਮੈਂਬਰ ਬੈਠੇ ਇੱਥੇ ਜ਼ਿਲ੍ਹਾ ਪਰਿਸ਼ਦ, ਚਾਰੋਂ ਦੇ ਚਾਰ ਐਮਐਲਏ, ਚਾਰੋਂ ਜ਼ਿਲ੍ਹਾ ਪਰਿਸ਼ਦ ਦੀਆਂ ਅਸੀਂ ਇਲੈਕਸ਼ਨਾਂ ਜਿੱਤੀਆਂ। 23 24 ਬਲਾਕ ਸੰਮਤੀਆਂ ਸੀ, ਅਸੀਂ 21 ਜਿੱਤੀਆਂ। ਸਾਡੇ ਦੋਏ ਬਲਾਕ ਸੰਮਤੀਆਂ ਦੇ ਚੇਅਰਮੈਨ ਇੱਥੇ ਬੈਠੇ ਆ, ਉਹ ਬਣਾਏ। ਸਾਡੀਆਂ ਮਿਊਨਿਸਪਲ ਕਮੇਟੀ, ਸਾਡਾ ਇੱਕ ਵੀ ਮੈਂਬਰ ਨਹੀਂ ਸੀ ਇੱਥੇ ਮਿਊਨਿਸਪਲ ਕਮੇਟੀ ਦਾ। ਜਦੋਂ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੋਈ, 100 ਕੈਂਡੀਡੇਟ ਸੀ, ਅਸੀਂ 21 ਦੇ ਵਿੱਚ 20 ਮਿਊਨਿਸਪਲ ਕੌਂਸਲਰ ਇੱਥੇ ਜਿੱਤੇ। ਪ੍ਰਧਾਨ ਵੀ ਬਣਾਇਆ, ਹੁਣ ਤੁਹਾਨੂੰ ਪ੍ਰਧਾਨ ਮਿਲਿਆ ਹੋਊਗਾ, ਉਹਨੇ ਬਣਾਇਆ, ਮੈਂ ਸੀ ਬੈਠਾ ਕਿਤੇ ਹੋਰ ਹੈ, ਕਿਉਂਕਿ ਮੈਂ ਤਾਂ ਇਹਨਾਂ ਲੋਕਾਂ ਤੋਂ ਮਾਫੀ ਮੰਗ ਸਕਦਾ। ਕੰਮ ਮੈਂ ਬਹੁਤ ਕੀਤਾ, ਡਿਵੈਲਪਮੈਂਟ ਬਹੁਤ ਕੀਤੀ, ਮੈਂ ਥੋੜਾ ਜਿਹਾ ਗਲਤ ਹੱਥਾਂ ਦੇ ਧੱਕੇ ਚੜ ਗਿਆ ਤੇ ਇਹ ਜਿਹੜੀ ਲੀਡਰਸ਼ਿਪ ਬੈਠੀ ਹੈ ਤੇ ਇਹਨਾਂ ਤੋਂ ਮੈਂ ਮਾਫੀ ਵੀ ਮੰਗਦਾ ਕਿ 21 ਦੇ 21 ਅਖੀਰ 'ਚ ਇੰਡੀਪੈਂਡੈਂਟ ਸੀਗੇ ਦਰਸ਼ਨ ਵੀ, ਉਹ ਵੀ ਸਾਡੇ ਨਾਲ ਨੇ, ਸਾਰੇ ਐਮਸੀ ਸਾਡੇ ਨਾਲ ਸੀ। ਸੋ ਬਹੁਤ ਵੱਡਾ ਪਰਿਵਾਰ ਅਸੀਂ ਕਾਂਗਰਸ ਦਾ ਇੱਥੇ ਖੜਾ ਕੀਤਾ, ਇੱਕ ਕਾਂਗਰਸ ਦਾ ਹਲਕਾ ਬਣਾ ਕੇ ਅਸੀਂ ਦਿੱਤਾ। ਸੋ ਅੱਜ ਦੀ ਭਰਾਵੋ।
ਇਹ ਇਕੱਠ ਸੀ ਸਾਬਕਾ ਐਮਐਲਏ ਕਾਕਾ ਹਰਜਿੰਦਰ ਸਿੰਘ, ਤੁਸੀਂ ਦੇਖਿਆ ਤੇ ਸੰਬੋਧਨ ਕਰ ਰਹੇ, ਸਾਰੀ ਗੱਲਬਾਤ ਹੋਈ ਆ। ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਜਾਂ ਆਗੂ ਨਾਰਾਜ਼ ਚੱਲ ਰਹੇ ਸੀ, ਉਹਨਾਂ ਤੋਂ ਵੀ ਉਹਨਾਂ ਨੇ ਸਾਰੀ ਇੱਥੇ ਜਿੰਨੇ ਵੀ ਇੱਥੇ ਪਬਲਿਕ ਪਹੁੰਚੀ ਸੀ, ਉਹਨਾਂ ਦੇ ਵਿੱਚ ਸੌਰੀ ਫੀਲ ਕੀਤੀ ਆ, ਉਹਨਾਂ ਤੋਂ ਮਾਫੀ ਮੰਗੀ ਆ ਵੀ ਸਾਰੇ ਨਾਰਾਜ਼ਗੀਆਂ ਛੱਡ ਕੇ ਇਕਜੁੱਟ ਹੋਣਾ ਚਾਹੀਦਾ। ਇਸ ਤਰ੍ਹਾਂ ਦੀ ਜਿਹੜੀ ਗੱਲਬਾਤ ਆ, ਉਹ ਵੀ ਇਹਦੇ ਵਿੱਚ ਸੁਣਨ ਨੂੰ ਮਿਲੀ ਆ। ਇਹ ਜੀ ਅੱਜ ਕਾਕਾ ਹਰਜਿੰਦਰ ਸਿੰਘ ਨੇ ਜੋ ਇੱਥੇ ਇਕੱਠ ਕੀਤਾ। ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ ਤੇ ਚੈਨਲ ਜ਼ਰੂਰ ਕਰਿਓ ਸਬਸਕ੍ਰਾਈਬ। ਧੰਨਵਾਦ ਜੀ, ਸਤਿ ਸ੍ਰੀ ਅਕਾਲ।